Ludhiana ਦੇ ਸਲੇਮ ਟਾਬਰੀ ਦੇ ਵਿੱਚ Church ਵੱਲੋਂ ਲੋਕਾਂ ਨੂੰ ਲੰਗਰ ਆਦਿ ਵਰਤਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Salem Tabri Church ਦੇ Paster ਜੋਗਿੰਦਰ ਸਿੰਘ ਨੇ ਦੱਸਿਆ ਕਿ ਜ਼ਿਆਦਾਤਰ ਲੁਧਿਆਣੇ ਦਾ ਸਲਮ ਏਰੀਆ ਉਹਨਾਂ ਵੱਲੋਂ ਕਵਰ ਕੀਤਾ ਜਾ ਰਿਹਾ ਹੈ।
ਲਗਾਤਾਰ ਅਸੀਂ ਪਿਛਲੇ ਮਤਲਬ ਜਿਸ ਦਿਨ ਤੋਂ ਸਰਕਾਰ ਦੇ ਵੱਲੋਂ ਮਤਲਬ ਅਹ, ਹੁਕਮ ਹੋਇਆ, ਆਰਡਰ ਹੋਇਆ ਕਿ ਮਤਲਬ ਅਹ, Corona Virus ਜਿਹੜਾ ਫੈਲ ਗਿਆ, ਉਸ ਦਿਨ ਤੋਂ ਅਸੀਂ ਅਹ, ਉਸ ਤੋਂ ਦੂਜੇ ਦਿਨ ਬਾਅਦ ਹੀ ਅਸੀਂ ਜਿਹੜਾ ਲੰਗਰ ਦੀ ਸੇਵਾ ਸ਼ੁਰੂ ਕਰ ਦਿੱਤੀ ਹੈ, ਜਿਹਦੇ ਵਿੱਚ ਅਸੀਂ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਾਂਦੇ ਹਾਂ। ਅਹ, ਸਲੱਮ ਦਾ ਏਰੀਆ ਉੱਧਰ ਜਾਂਦੇ ਹਾਂ ਅਸੀਂ, ਜਿੱਥੋਂ ਸਾਨੂੰ ਫਿਰ ਫੋਨ ਆਉਂਦਾ ਅਸੀਂ ਉੱਥੇ ਚਲੇ ਜਾਂਦੇ ਹਾਂ ਔਰ ਜਾ ਕੇ ਅਹ, ਦੋ ਟਾਈਮ, ਅਹ, ਦੁਪਹਿਰੇ ਔਰ ਸ਼ਾਮ ਨੂੰ, ਫਿਰ ਰਾਤ ਦੇ ਟਾਈਮ ਜਿਹੜੇ ਰਹਿ ਜਾਂਦੇ ਆ, ਅਸੀਂ ਲਗਾਤਾਰ ਜਿਨ੍ਹਾਂ ਨੂੰ ਜਿਨ੍ਹਾਂ ਦੇ ਕੋਲ ਇਹ ਖਾਣ ਵਾਸਤੇ ਰੋਟੀ ਨਹੀਂ ਹੈ, ਜਿਹੜੇ ਅਹ, ਪ੍ਰਵਾਸੀ ਲੋਕ ਨੇ, ਮਜ਼ਦੂਰ ਜਿਹੜੇ ਗਰੀਬੀ ਦੀ ਰੇਖਾ ਤੋਂ ਬਹੁਤ ਥੱਲੇ ਨੇ, ਜਿਨ੍ਹਾਂ ਨੇ ਇਹ ਜਿਹੜੇ ਦਿਹਾੜੀ ਦਿਹਾੜੀ ਦੱਪਾ ਵਗੈਰਾ ਕਰਨ ਵਾਲੇ, ਇਹ ਜਿਹੜੇ ਮਜ਼ਦੂਰੀ ਕਰਨ ਵਾਲੇ, ਜਿਹੜੇ ਜਿਹੜੇ ਨਹੀਂ ਮਤਲਬ ਖਾਣਾ ਜਿਹਨਾਂ ਦੇ ਕੋਲ ਹੈ, ਤੋ ਉਹਨਾਂ ਨੂੰ ਮਤਲਬ ਅਸੀਂ ਖਾਣਾ ਪਹੁੰਚਾਉਂਦੇ ਹਾਂ। ਜਦੋਂ ਫੋਨ ਆ ਜਾਂਦਾ, ਅਸੀਂ ਉਸੇ ਵੇਲੇ ਮਤਲਬ ਉਹਨਾਂ ਦੇ ਘਰਾਂ ਦੇ ਤੱਕ ਖਾਣਾ ਡੋਰ ਟੂ ਡੋਰ ਜਾਂਦੇ ਹਾਂ। ਸਾਡੀ ਸੋਚਣੀ ਹੈ ਕਿ ਜੇ ਲੋਕਾਂ ਨੂੰ ਡੋਰ ਟੂ ਡੋਰ ਖਾਣਾ ਮਿਲੇਗਾ, ਲੋਕੀ ਬਾਹਰ ਨਹੀਂ ਆਉਣਗੇ, ਇਸ ਕਰੋਨਾ ਮਹਾਮਾਰੀ ਤੋਂ ਜਿਹੜੇ ਉਹ ਬਚ ਸਕਣਗੇ ਔਰ ਉਹਨਾਂ ਨੂੰ ਮਤਲਬ ਜਦੋਂ ਘਰ ਵਿੱਚ ਖਾਣਾ ਮਿਲ ਗਿਆ, ਘਰੋਂ ਬਾਹਰ ਨਹੀਂ ਆਉਣਗੇ, ਕਿਉਂਕਿ ਜਦੋਂ ਅਸੀਂ ਘਰੋਂ ਬਾਹਰ ਆਉਂਦੇ ਹਾਂ ਤਾਂ ਜਿਹੜਾ ਕਰੋਨਾ ਜਿਹੜਾ ਫੈਲਦਾ ਹੈ, ਕਿਉਂਕਿ ਇਹ, ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜਾ ਕਰੋਨਾ ਹੈ, ਅਗਰ ਘਰ ਦੇ ਵਿੱਚ ਕਿਸੇ ਇੱਕ ਮੈਂਬਰ ਨੂੰ ਹੁੰਦਾ ਹੈ ਤਾਂ ਸਾਰਿਆਂ ਦੇ ਉੱਤੇ ਉਹਦਾ ਅਟੈਕ ਹੁੰਦਾ ਹੈ, ਪੂਰੇ ਇਲਾਕੇ ਦੇ ਉੱਤੇ, ਪੂਰੇ ਸਭ ਲੋਕਾਂ ਨੂੰ ਜਿਹੜੇ ਉਹਦੇ ਟੱਚ ਵਿੱਚ ਹੋਣਗੇ, ਸਾਰਿਆਂ ਦੇ ਉੱਤੇ ਅਸਰ ਕਰਦਾ ਹੈ। ਤੇ ਇਸ ਲਈ ਸਾਡਾ ਇਹ ਉਪਰਾਲਾ ਹੈ ਕਿ ਅਸੀਂ ਲੋਕਾਂ ਨੂੰ ਘਰ ਦੇ ਵਿੱਚ ਹੀ ਖਾਣਾ ਦਈਏ, ਉਹ ਘਰ ਵਿੱਚ ਹੀ ਰਹਿਣ। ਤੋ ਅਸੀਂ ਇਹ ਵੀ ਚਾਹੁੰਦੇ ਕਿ ਉਹ ਘਰ ਦੇ ਵਿੱਚ ਬੇਨਤੀ ਕਰਨ, ਅਰਦਾਸ ਪ੍ਰਾਰਥਨਾ ਕਰਨ ਕਿ ਅਕਾਲ ਪੁਰਖ ਜੋ ਪਰਮੇਸ਼ਰ ਹੈ, ਇਸ ਮਹਾਮਾਰੀ ਨੂੰ ਸਾਡੇ ਤੋਂ ਦੂਰ ਕਰੇ।
Bureau report, S M Z News.